ਆ ਗੋਭੀ ਕੱਟਣ ਡਈ ਆ?
ਹਾਂਜੀ।
ਸਾਰੀ ਨਾ ਕੱਟਿਆ, ਦੋ ਨਿੱਕੇ ਨਿੱਕੇ ਫੁੱਲ ਹੀ ਕੱਟੀ। ਔਰ ਮੈਂ ਸਵੇਰੇ ਪਰੌਂਠੇ ਬਣਾਉਣੇ ਆ, ਬੱਚੇ ਤੈਨੂੰ ਪਤਾ ਪਰੌਂਠੇ ਮੰਗਦੇ ਆ ਸਵੇਰੇ।
ਥੋੜੀ ਨਾ ਹੋ ਜਾਊਗੀ?
ਚਾਰ ਤੇ ਆਪਾਂ ਜੀ ਆ, ਥੋੜੀ ਐਵੇਂ ਹੋ ਜਾਣੀ ਆ, ਬਹੁਤ ਹੋ ਜਾਣੀ ਆ।
ਚੱਲ ਠੀਕ ਹੈ, ਮੈਂ ਕਦੋਂ ਕਿਹਾ ਵਾ, ਦੋ ਹੀ ਬਣਾ ਲੂੰਗੀ, ਰੱਖ ਦਿੰਨੀ।
ਕੱਟ ਲਈ ਸਬਜ਼ੀ?
ਹਾਂਜੀ।
ਤੜਕਾ ਲਗਾਉਣ ਲੱਗੀ ਆ?
ਹਾਂਜੀ।
ਲੂਣ ਮਿਰਚ ਹਿਸਾਬ ਦਾ ਰੱਖੀ। ਠੀਕ ਆ।
ਠੀਕ ਹੈ, ਕੋਈ ਨੀ, ਹਿਸਾਬ ਦਾ ਰੱਖੂੰਗੀ।
ਆ ਆਲੂ ਪਿਆਜ਼ ਕਿੱਥੇ ਪਾਉਣੇ ਨੇ?
ਸਬਜ਼ੀ ਚ, ਗੋਭੀ ਚ।
ਇੰਨੇ ਔਰ ਇੰਨੇ ਦੋ ਕੀ ਪਿਆਜ਼ ਪਾ ਬੜੇ ਆ, ਤੇ ਆਲੂ ਵੀ ਇੰਨੇ ਕੀ ਪਾ ਦੇ, ਬਹੁਤ ਹੈ।
ਵੇਖ ਲਓ, ਹੋਰ ਵੀ ਕੁਛ ਘੱਟ ਕਰਨਾ ਤੇ।
ਨਹੀਂ, ਆ ਲਸਣ ਵੀ ਜ਼ਿਆਦਾ ਵਾ, ਇੰਨਾ ਲਸਣ ਪਾਉਣਾ, ਇਹ ਵੀ ਘੱਟ ਕਰੀ।
ਚੰਗਾ ਵੀ ਘੱਟ ਪਾ ਦੂੰ। ਦੱਸ, ਸਬਜ਼ੀ 'ਚ ਕੋਈ ਖੁੱਲਾ ਤੜਕਾ ਪਿਆ ਹੋਵੇ ਤੇ ਫੇਰ ਹੀ ਸਬਜ਼ੀ ਸਵਾਦ ਲੱਗਦੀ ਆ, ਪਰ ਨਾ ਇਹਨਾਂ ਨੇ ਤੇ ਨਾ ਜਿਹੜਾ ਕੰਮ ਮੈਂ ਕਰਨ ਦੀ ਨਾ ਉਹ ਗਲਤੀ ਗਲਤ ਆ, ਨੋਕਾ ਟੋਕੀ ਕਰਨੀ ਹੀ ਕਰਨੀ ਆ।
ਪੰਜ ਸੌ ਤੱਕ ਗਿਣਤੀ ਲਿਖਣੀ ਆ।
ਓਦਾਂ ਭਾਵੇਂ ਕਹਿਣ ਵੀ ਚੀਜ਼ ਖੁੱਲੀ ਪਾ, ਜਦੋਂ ਬਣੀ ਨਾ ਨਾ ਸਵਾਦ, ਫੇਰ ਕਹਿਣਾ ਵਾ ਤੂੰ ਤੜਕਾ ਨੀ ਚੱਜ ਦਾ ਲਾਇਆ।
ਤੇ ਮੈਂ ਤਾਂ ਕਹਿਣਾ ਲਿਖਦਾ ਨਹੀਂ। ਆਟੇ ਛੋਲੇ ਮੈਡਮ ਜੀ ਆ, ਹੁਣ ਮੇਰਾ ਟਾਈਮ ਨਾ ਕਰੇ, ਉਹ ਕਹਿੰਦੇ ਤੁਸੀਂ ਥੋੜਾ ਥੋੜਾ ਪਾ ਕੇ ਦਿਆ ਕਰੋ, ਤੇ ਜਿਸ ਤਰ੍ਹਾਂ ਆਪਣੀ ਜਿਹੜੀ ਮਰਜ਼ੀ ਇੱਕ ਪਾਸੇ ਲਿਖੂਗਾ, ਦੂਜਾ ਆਪਣਾ ਆਪੇ ਲਿਖੂਗਾ।
ਤੜਕਾ ਵਿੱਚ ਹੋਊਗਾ ਤਾਂ ਉਹਦਾ ਸਵਾਦ ਆਊਗਾ, ਲੂਣ ਨਾਲ ਨੀ ਇਕੱਲੇ ਨਾ ਹੁੰਦਾ। ਮਤਲਬ ਇਹ ਵੀ ਹੁੰਦਾ ਕਿ ਵਿੱਚ ਕੁਛ ਤੜਕਾ ਪਿਆ ਹੋਊਗਾ ਤੇ ਫੇਰ ਹੀ ਚੀਜ਼ ਦਾ ਟੇਸਟ ਆਉਂਦਾ ਨਾ।
ਹੁਣ ਇੰਨਾ ਟਾਈਮ ਚਾਹੀਦਾ ਮੈਂ ਅੱਧੀ ਲਿਖੂਗਾ, ਮੈਂ ਇੱਕ ਪਾਸੇ ਤੱਕ ਮੈਂ
ਪਰ ਕੀ ਕਰਾਂ, ਮੈਨੂੰ ਤੇ ਮੰਨਣੀ ਪੈਂਦੀ ਨਾ, ਜਿਹੜੇ ਕੰਮ 'ਚ ਨੋਕਾ ਟੋਕੀ, ਜਿਹੜੇ ਕੰਮ 'ਚ ਨੋਕਾ ਟੋਕੀ।
ਤੁਸੀਂ ਪਾ ਦਿਓ, ਕਰਾ ਦਾਂਗੀ। ਕਹਿੰਦੀ ਮੇਰੇ ਕੋਲ ਇੰਨਾ ਟਾਈਮ ਹੁੰਦਾ ਕਿ ਮੈਂ
ਤੇਲ ਤੇ ਮੈਂ ਪਾ ਲਿਆ ਵਾ, ਕਿਤੇ ਵੇਖ ਕੇ ਮੰਮੀ ਉੱਤੇ ਹੀ ਨਾ ਆ ਜਾਣ ਵੀ ਇੰਨਾ ਤੇਲ ਪਾ ਲਏ, ਵੀ ਥੋੜੀ ਜਿਹੀ ਤੇ ਸਬਜ਼ੀ ਹੈ। ਬੰਦਾ ਪੁੱਛੇ ਤੇਲ ਮਸਾਲੇ ਖੁੱਲੇ ਨਾ ਪਏ ਹੋਣ ਤੇ ਸੁੱਕੀ ਸਬਜ਼ੀ ਕਿਹੜਾ ਸਵਾਦ ਲੱਗਦੀ ਆ। ਨਿਆਣਿਆਂ ਮੂੰਹ ਵੱਲ ਵੇਖਣਾ ਨਾ ਮੈਂ, ਨਿਆਣਿਆਂ ਨੇ ਮੁੜ ਕੇ ਰੋਟੀ ਨਾ ਚੱਜ ਨਾਲ ਖਾਧੀ ਤੇ ਕੀ ਫਾਇਦਾ ਮੇਰੇ ਸਬਜ਼ੀਆਂ ਬਣਾਉਣ ਦਾ, ਸਭ ਕੁਝ ਕਰਨ ਦਾ। ਨਿਆਣਿਆਂ ਨੇ ਤੇ ਥੋੜਾ ਜਿਹਾ ਢਿੱਲੀ ਢਿੱਲੀ ਜਿਹੀ ਹੋਵੇ ਸਬਜ਼ੀ ਫੇਰ ਹੀ ਸਵਾਦ ਲੱਗਦੀ, ਉਹ ਸੁੱਕੀ ਸੁੱਕੀ ਜਿਹੀ ਖਾਂਦੇ ਨੀ ਤੇ ਮੈਂ ਕੀ ਕਰਾਂ।
ਇੰਨਾ ਚਿਰ ਇਹਦੇ ਵਿਆਹ ਨੂੰ ਹੋ ਗਿਆ, ਇਹਨੂੰ ਅਜੇ ਇਹ ਨਹੀਂ ਪਤਾ ਲੱਗਦਾ ਕਿ ਕਿੰਨੀ ਸਬਜ਼ੀ ਬਣਾਉਣੀ ਆ, ਕਿੰਨਾ ਵਿੱਚ ਪਿਆਜ਼ ਲਸਣ ਪਾਉਣਾ ਹੈ। ਥੋੜੀ ਜਿਹੀ ਸਬਜ਼ੀ ਗੋਭੀ ਵਿੱਚ ਇੰਨੇ ਪਿਆਜ਼ ਪਾਉਂਦੀ, ਇੰਨੇ ਪਿਆਜ਼ਾਂ ਵਿੱਚ ਰਾਜਮਾਂਹ ਕੋਈ ਛੋਲਿਆਂ ਵਾਲੀ ਤਰੀ ਵਾਲੀ ਸਬਜ਼ੀ ਬਣ ਜਾਂਦੀ ਆ। ਬਸ ਪਤਾ ਨਹੀਂ ਘਰ ਦਾ ਉਜਾੜਾ ਹੀ ਧਰਿਆ, ਜਿੰਨਾ ਰਾਸ਼ਨ ਲਿਆਓ ਦਸਾਂ ਪੰਦਰਾਂ ਦਿਨਾਂ ਚ ਮੁਕਾ ਕੇ ਰੱਖ ਦਿੰਦੀ ਆ।
ਵੇਖੀ ਹੁਣ ਸਭ ਤੋਂ ਜ਼ਿਆਦਾ ਨਾ ਸਵਾਦ ਲਾ ਲਾ ਖਾਣੀ ਵੀ ਇਹਨਾਂ ਮਾਂ ਪੁੱਤਾਂ ਨੇ ਹੀ ਆ ਹੁਣ, ਜਿਹੜੇ ਕਹਿੰਦੇ ਸੀ ਘੱਟ ਪਾਇਆ ਕਰ ਲੂਣ ਮਿਰਚ, ਘੱਟ ਪਾਇਆ ਕਰ ਮਸਾਲੇ ਤੇ ਜੇ ਤੇ ਉਹ ਹੈਂ, ਸਭ ਤੋਂ ਜ਼ਿਆਦਾ ਸਵਾਦ ਇਹਨਾਂ ਨੇ ਲਾਉਣੇ ਹੁਣ। ਚੱਲ ਸਬਜ਼ੀ ਦਾ ਤੇ ਕੰਮ ਹੋ ਗਿਆ, ਭਾਂਡੇ ਧੋਣਾ ਹੁਣ ਮੈਂ।
ਹੋਰ ਮੰਮੀ ਕੀ ਹਾਲ ਆ?
ਠੀਕ ਹੈ, ਵਧੀਆ ਬੇਟੇ। ਪਾਣੀ ਲਿਆਵਾਂ ਮੈਂ?
ਨਾ ਨਾ, ਪਾਣੀ ਨਹੀਂ ਪੀਣਾ ਬਸ। ਠੰਡ ਹੀ ਬੜੀ ਆ ਬਾਹਰ ਤੇ।
ਠੰਡ ਦਾ ਮੌਸਮ ਹੈ।
ਧੁੰਦ ਪੈ ਗਈ ਆ ਬਾਹਰ, ਬੁਰਾ ਹਾਲ ਹੋਇਆ ਪਿਆ।
ਹੋਰ ਤੁਸੀਂ ਸੁਣਾਓ?
ਮੈਂ ਠੀਕ ਹੈ ਬੇਟੇ, ਬਣਾਉਂਦੇ ਹੀ ਮਟਰ ਬਣਾਉਂਦੇ ਹੀ ਆ।
ਹੂੰ, ਚਲੋ ਹੋਰ ਚਲੋ ਵਧੀਆ ਗੱਲ ਆ ਗਈ। ਬਣਾ ਲਈ ਸਬਜ਼ੀ ਸੁਬਜ਼ੀ?
ਹਾਂ, ਉਹਨੂੰ ਬਣਾਉਂਦਾ ਹੀ ਆ, ਕੱਟੀ ਸੀ ਗੋਭੀ ਲੈ ਕੇ ਗਈ, ਹੁਣ ਬਣਾਉਣ ਲੱਗੀ ਜਾ ਕੇ।
ਅੱਛਾ ਅੱਛਾ, ਉਹ ਆਲੂ ਗੋਭੀ ਬਣਨ ਲੱਗੀ ਆ?
ਆਲੂ ਗੋਭੀ ਮਟਰ ਪਾ ਕੇ ਬਣਾਉਂਦੇ ਆ।
ਅੱਛਾ ਅੱਛਾ, ਚਲੋ ਵਧੀਆ ਗੱਲ ਆ। ਸਿਆਲ ਸੀਜ਼ਨ ਦੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ, ਹੋਰ ਕੀ, ਸਿਆਲ ਚ ਉਹ ਤਾਂ ਫਾਇਦਾ।
ਹਾਂ, ਸਿਆਲ 'ਚ ਫਿਰ ਗਰਮੀਆਂ 'ਚ ਤਾਂ ਸੁੱਕੀਆਂ ਸਬਜ਼ੀਆਂ ਹੁੰਦੀਆਂ ਸਾਰੀਆਂ।
ਤੇ ਉਹ ਦਾਲਾਂ ਹੀ ਦਾਲਾਂ ਖਾ ਖਾ ਅੱਕ ਜਾਂਦਾ ਬੰਦਾ। ਹੋਰ ਹੂੰ।
ਇਹ ਤੇ ਬਣਾਉਣ ਗਈ ਆ। ਹੁਣ ਵੇਖੋ ਕਿਸ ਤਰ੍ਹਾਂ ਦੇ, ਕਿਤੇ ਲੂਣ ਮਿਰਚ ਜ਼ਿਆਦਾ ਨਾ ਪਾ ਦੇ, ਤੇਲ ਨਾ ਜ਼ਿਆਦਾ ਪਾਏ। ਜ਼ਿਆਦਾ ਲੂਣ ਮਿਰਚਾਂ ਪਾ ਦਿੰਦੀ ਆ, ਉਹ ਖਾਧੀ ਨਹੀਂ ਜਾਂਦੀ। ਮੈਂ ਤੇ ਲਗਾ ਲਗਾ ਕੇ ਖਾ ਲੈਂਦੀ ਆ। ਤੈਨੂੰ ਪਤਾ ਮੇਰਾ ਮੂੰਹ ਪੱਕ ਜਾਂਦਾ ਮਿਰਚਾਂ ਜ਼ਿਆਦੀਆਂ ਨਾਲ। ਹੁਣ ਵੇਖੋ ਕਿਹੋ ਜਿਹੀ ਬਣਾਉਂਦੀ ਕਿਹੋ
ਚਲੋ ਹੁਣ ਉਹਨਾਂ ਦੇ ਉਹ ਉਹ ਨਾ ਲੂਣ ਮਿਰਚ ਤੇਜ਼ ਖਾਂਦੀ ਆ ਨਾ, ਉਹ ਆਪਣੇ ਹਿਸਾਬ ਨਾਲ ਪਾ ਦਿੰਦੀ ਆ।
ਨਹੀਂ ਨਾ, ਘਰ ਦਾ ਸਾਰਾ ਧਿਆਨ, ਸਭ ਦਾ ਧਿਆਨ ਰੱਖਣਾ ਚਾਹੀਦਾ ਉਹਨੂੰ, ਉਹ ਕੌਣ ਕਿਸ ਤਰ੍ਹਾਂ ਦਰਮਿਆਨਾ ਦੇ ਹਿਸਾਬ ਦਾ ਪਾ ਦੇ।
ਹੁਣ ਅਸੀਂ ਘੱਟ ਖਾਂਦੇ ਆ। ਚਲੋ ਕੋਈ ਨਹੀਂ, ਆਪੇ ਹੌਲੀ ਹੌਲੀ ਸਹੀ ਹੋ ਜੂਗੀ।
ਹੌਲੀ ਹੌਲੀ ਕਿਦੋਂ ਸਹੀ ਹੋਣਾ? ਕਿੰਨੇ ਸਾਲ ਉਹਦੇ ਵਿਆਹ ਨੂੰ ਹੋ ਗਏ, ਅਜੇ ਤੱਕ ਤੁਹਾਨੂੰ ਪਤਾ ਨਹੀਂ ਲੱਗਦਾ। ਜਿਹੜਾ ਸੌਦਾ ਮੈਂ ਦੋ ਮਹੀਨੇ ਲਿਆਉਂਦੀ ਆ ਨਾ, ਵਰਤਦੀ ਆ, ਉਹ ਹੁਣ ਇੱਕ ਮਹੀਨੇ ਚ ਖਤਮ ਕਰ ਦਿੰਦੀ ਆ।
ਤਾਂ ਹੁਣ ਮਹਿੰਗਾਈ ਵੀ ਤੇ ਹੋਈ ਆ, ਇਹ ਵੀ ਵੇਖੋ ਨਾ, ਮਹਿੰਗਾਈ ਵੀ ਤੇ ਵੱਧ ਗਈ ਆ ਨਾ, ਤੇ ਇਹ ਵੀ ਤੇ ਵੇਖੋ ਨਾ ਤੁਸੀਂ, ਉਹ ਚੀਜ਼ ਨੂੰ ਤੁਸੀਂ ਵੇਂਹਦੇ ਨਹੀਂ।
ਇੰਨੀ ਇੰਨੀ ਕਿਹੜੀ ਮਹਿੰਗਾਈ ਆ, ਸੌਦਾ ਤਾਂ ਆਉਂਦਾ ਹੀ ਨਾ। ਪਰ ਨਹੀਂ ਨਾ ਤਾਂ ਉਹ ਸਾਰਾ ਕੰਮ ਸੌਦਾ ਖਤਮ ਕਰ ਦਿੰਦੀ ਆ।
ਜਿੱਥੇ ਅੱਗੇ ਤੁਸੀਂ ਦੋ ਕਿਲੋ ਖੰਡ ਆਉਂਦੀ, ਤੇ ਹੁਣ ਖੰਡ ਵੀ ਉਹਨੇ ਪੈਸਿਆਂ ਦੇ ਵਿੱਚ ਖੰਡ ਵੀ ਪਾਈਆ ਹੀ ਆਉਂਦੀ ਆ।
ਇਹ ਤਾਂ ਗੱਲ ਹੈਗੀ ਤੇਰੀ ਗੱਲ, ਇਹ ਤਾਂ ਗੱਲ ਹੈਗੀ ਆ।
ਤੇ ਫੇਰ ਹੁਣ ਆਪਾਂ ਨੂੰ ਪੈਸੇ, ਤੁਹਾਨੂੰ ਪੈਸਾ ਲੱਗਦਾ ਨਾ ਕਿ ਪੈਸੇ ਤੋਂ ਆਉਂਦਾ ਚੀਜ਼, ਸੌਦਾ ਓਨਾ ਹੀ ਆਉਂਦਾ ਹੁਣ ਵੀ, ਬਸ ਇਹ ਕਿ ਮਹਿੰਗਾਈ ਜ਼ਿਆਦੀ ਹੋ ਗਈ ਆ।
ਹਾਂ, ਨਹੀਂ ਇਹ ਤਾਂ ਤੇਰੀ ਗੱਲ ਸਹੀ ਹੈਗੀ ਆ।
ਹਾਂ।
ਆ ਗਏ ਤੁਸੀਂ?
ਹੋਰ ਆ ਗਿਆ ਮੈਂ।
ਪਾਣੀ ਪੀਣਾ ਵਾ?
ਨਾ ਨਾ, ਪਾਣੀ ਵੀ।
ਚਲੋ ਹੋਰ ਕਿੱਦਾਂ ਦਾ ਰਿਹਾ?
ਬਸ ਵਧੀਆ।
ਵਧੀਆ।
ਹਾਂ, ਵਧੀਆ ਰਿਹਾ, ਠੀਕ ਠਾਕ।
ਠੰਡ ਹੀ ਬੜੀ ਅੱਜ ਬਾਹਰ।
ਠੰਡ ਤੇ ਫਿਰ ਰਹੀ ਆ, ਠੰਡ ਚ ਠੰਡ ਹੀ ਹੋਣੀ ਆ, ਪੋਹ ਦਾ ਮਹੀਨਾ ਚੱਲਣ ਦਿਆ।
ਮੈਂ ਤੇ ਆਪ ਸਬਜ਼ੀ ਬਣਾਉਂਦੀ ਬਣਾਉਂਦੇ ਬਣਾਉਂਦੇ ਬਾਅਦ ਚ ਭਾਂਡੇ ਧੋਤੇ ਤੇ ਹੱਥ ਮੇਰੇ ਐ ਠਰ ਗਏ।
ਉਹ ਤਾਂ ਫਿਰ ਇਦਾਂ ਹੀ ਆ, ਠੰਡ ਤੇ ਫਿਰ ਰਹੀ।
ਤੇ ਮੈਂ ਆਈ ਹਾਂ, ਮੈਂ ਕਿਹਾ ਚੱਲ ਅੱਜ ਟਾਈਮ ਨਾਲ ਆ ਗਏ ਜੇ ਤੇ ਮੈਂ ਸੌਦਾ ਲਿਖ ਦੇਣੀ, ਸੌਦਾ ਲੈ ਆਓ।
ਸੌਦਾ ਮੁੱਕ ਵੀ ਗਿਆ?
ਤੇ ਹੋਰ
ਹਜੇ ਤੇ ਮਹੀਨਾ, ਹਲੇ ਤੇ ਹੁਣ ਤੇ ਲਿਆਂਦਾ ਸੀ, ਤੇ ਹੁਣ ਛੇਤੀ ਮੁੱਕ ਗਿਆ ਸੌਦਾ।
ਲੈ ਦੱਸ, ਜਦੋਂ ਖਾਣਾ ਤੇ ਮੁੱਕਣਾ ਹੀ ਆ।
ਚਲੋ ਲੇਖੋ ਫਿਰ, ਲੈ ਆਵਾਂਗੇ ਜਾ ਕੇ, ਲੈ ਆਵਾਂਗੇ।
ਚਲ ਠੀਕ ਹੈ, ਮੈਂ ਤੁਹਾਨੂੰ ਲਿਖ ਦਿੰਦੀ ਹਾਂ। ਮੈਂ ਤੁਹਾਨੂੰ ਸੌਦਾ ਲਿਖਦਾ ਫਿਰ। ਏਦਾਂ ਕਰਦੀ, ਦਾਲਾਂ ਸਾਰੀਆਂ ਨਾ ਕਿਲੋ ਕਿਲੋ ਲਿਖ ਦਿੰਦੀ ਆ।
ਨਹੀਂ ਨਹੀਂ ਗੁ- ਨਹੀਂ ਗੁਰਜੀਤ, ਕਿਲੋ ਕਿਲੋ ਨਹੀਂ, ਅੱਧਾ ਅੱਧਾ ਕਿਲੋ ਲਿਖ। ਤੈਨੂੰ ਪਤਾ ਸਿਆਲ ਹੈਗਾ, ਸਿਆਲਾਂ ਚ ਨਾ ਦਾਲਾਂ ਲੱਗਦੀਆਂ ਨੇ, ਸਬਜ਼ੀਆਂ ਸਸਤੀਆਂ, ਸਬਜ਼ੀਆਂ ਖਾਓ, ਮੁੜ ਕੇ ਢੋਰਾ ਲੱਗ ਜਾਂਦਾ ਵਾ, ਇੱਕ ਸੁੱਟਣੀਆਂ ਪੈਣੀਆਂ।
ਠੀਕ ਆ, ਅੱਧਾ ਅੱਧਾ ਕਿਲੋ ਲਿਖ ਦਿੰਦੀ ਆ। ਖੰਡ ਦਸ ਕਿਲੋ ਲਿਖ ਦਿੰਦੀ ਆ।
ਖੰਡ ਦਸ ਕਿਲੋ ਕੀ ਕਰਨੀ ਹੈਗੀ ਆ? ਸਿਆਲ ਚ ਦਸ ਕਿਲੋ ਖੰਡ ਥੋੜਾ ਲੱਗਦੀ ਹੈ, ਤੂੰ ਛਬੀਲ ਹੋਣੀ ਆ।
ਲੈ ਦੱਸ।
ਹਾਂ ਤੇ ਹੋਰ ਛਬੀਲ ਵਾਲਾ ਹਿਸਾਬ, ਛਬੀਲ ਵਾਲਾ ਕੰਮ ਹੀ ਆ।
ਨਹੀਂ ਤਾਂ ਖਾਣਾ ਦਸ ਕਿਲੋ ਕਰਨੀ ਕੀ ਹੈ? ਸਿਆਲ ਗਰਮੀਆਂ ਤੇ ਚਲੋ ਇਹ ਨਿੰਬੂ ਪਾਣੀ ਬਣਾਏ, ਕੋਈ ਆਏ ਗਏ ਲੱਗਦਾ, ਜ਼ਿਆਦਾ ਲੱਗਦੀ ਖੰਡ। ਸਿਆਲ ਤੇ ਸਿਰਫ ਚਾਹ ਹੀ ਪੀਣੀ, ਉਹ ਵੀ ਅਸੀਂ ਕਦੀ ਗੁੜ ਦੀ ਬਣਾ ਲੈਂਦੇ ਆ। ਤੇ ਮੈਂ- ਮਨਦੀਪ ਦੀ ਗੱਲ ਫਿਰ ਤਾਂ ਮਤਲਬ ਸਹੀ ਹੈ ਨਾ, ਸਹੀ ਕਹਿੰਦੇ ਨੇ ਮਨਦੀਪ।
ਫਿਰ ਦੱਸ ਦੋ, ਫਿਰ ਦੱਸ ਦੋ ਕਿੰਨੀ ਲਿਖਾਂ।
ਲਿਖਦੇ ਪੰਜ ਕਿਲੋ।
ਚਲੋ ਪੰਜ ਕਿਲੋ ਲਿਖ ਦਿੰਦੀ।
ਦਸ ਵੀ ਮਟੇ ਨਾ ਇੱਥੋਂ, ਦਸ ਨਹੀਂ ਲਿਖਣੀ, ਪੰਜ।
ਹਲੋ ਕੱਟਤਾ ਦਸ, ਠੀਕ ਹੈ।
ਹਾਂ ਬਸ ਹੁਣ ਸਹੀ ਆ।
ਸਰਫ ਫਿਰ ਮੰਮੀ ਲਿਕੁਇਡ ਹੀ ਲਿਖ ਦਿੰਦੀ, ਉਹ ਵਧੀਆ ਰਹਿੰਦਾ ਹਨਾ।
ਨਹੀਂ ਨਹੀਂ, ਲਿਕਵਿਡ ਨਾਲ ਲਿਖੋ, ਵਧੀਆ ਨਹੀਂ ਰਹਿੰਦਾ। ਉਹ ਤੂੰ ਕਿੰਨਾ ਕਿੰਨਾ ਪਾ ਦਿੰਦੀ ਆ, ਦੋ ਮਹੀਨੇ ਸਭ ਤੂੰ ਮਹੀਨੇ ਚ ਖ- ਖਤਮ ਕਰ ਦਿੰਦੀ ਆ। ਦੂਜਾ ਸੁੱਕਾ ਲਿਖੋ ਤਾਂ ਚਿਮਚੇ ਦਾ ਨਾਪ ਹੁੰਦਾ ਵੀ ਇੰਨਾ ਪਾਉਣਾ ਤੇ ਇੰਨਾ ਪਾਉਣਾ। ਲਿਕਵਿਡ ਦਾ ਤਾਂ ਕੋਈ ਹਿਸਾਬ ਨਹੀਂ ਹੁੰਦਾ।
ਚਲੋ ਦੂਜਾ ਲਿਖ ਦਿੰਦੀ ਮੰਮੀ। ਸਾਬਣ ਨਾ ਅਹ, ਇੱਕ ਪੈਕਟ ਲਿਖ ਦਿੰਨੀ ਆ ਜਿਹੜਾ ਆਪਣਾ ਨਹਾਉਣ ਵਾਲਾ ਤੇ ਇੱਕ ਬੱਚਿਆਂ ਦਾ ਲਿਖ ਦਿੰਨੀ ਹੈ।
ਨਹੀਂ, ਉਹ ਬੱਚੇ ਹੁਣ ਛੋਟੇ ਰਹਿ ਗਏ, ਬੱਚੇ ਹੁਣ ਵੱਡੇ ਰਹਿ ਗਏ, ਇੱਕੋ ਤਰ੍ਹਾਂ ਦਾ ਸਾਬਣ ਮੰਗਾ ਤੇ ਨਾਲੇ ਸਾਬਣ ਥੋੜਾ ਲਿਖ। ਹੁਣ ਸਿਆਲ ਹੈਗਾ ਤੇ ਬੱਚੇ ਕਿਹੜੇ ਰੋਜ਼ ਨਹਾਉਂਦੇ ਆ, ਤਿੰਨ ਦਿਨ ਚਾਰ ਦਿਨ ਬਾਅਦ ਨਹਾਉਂਦੇ ਆ, ਐਵੇਂ ਇੰਨਾ ਖਰਚ ਕਰੀ ਜਾਂਦੇ ਆ।
ਕਿੰਨਾ ਲਿਖਾਂ ਦੱਸ ਦੋ।
ਦੋ ਪੀਸ ਲੈ ਲਾ, ਬਹੁਤ ਹੈ ਸਾਬਣ ਦੇ।
ਠੀਕ ਹੈ, ਦੋ ਹੀ ਲਿਖ ਦਿੰਨੀ। ਚੌਲ ਜਿਹੜੇ ਬਾਸਮਤੀ ਸਾਬਤ ਲਿਖ ਲਾਂ?
ਨਹੀਂ ਨਹੀਂ, ਟੋਟਾ ਲਿਖ ਲੈ।
ਟੋਟਾ ਤੇ ਸਵਾਦ ਨਹੀਂ ਲੱਗਦੇ।
ਤੇ ਸਵਾਦ ਵੇਖਣਾ ਕਿ ਆਪਣਾ ਘਰ ਵੇਖਣਾ? ਜੇ ਤੂੰ ਸੌ ਰੁਪਏ ਕਿਲੋ ਲੈ ਲਾ ਭਾਲਦੀ ਹੈ ਨਾ, ਤੇ ਫਿਰ ਅੱਧਾ ਕਿਲੋ ਲੈ ਲੈ, ਜੇ ਤੂੰ ਉਹ 'ਚ ਘਰ ਚਲਾ ਸਕਦੀ ਹੈ ਤੇ।
ਅੱਧਾ ਕਿਲੋ ਨਾਲ ਸਾਰਾ ਮਹੀਨਾ ਕਿੱਦਾਂ ਲੰਘੂਗਾ? ਉਹ ਤੇ ਇੱਕ ਵਾਰੀ ਚ ਬਣ ਜਾਣੇ ਆ।
ਨਹੀਂ, ਹੁਣ ਤੂੰ ਸੋਚ ਲੈ। ਨਹੀਂ, ਉਹ ਫਿਰ ਤੂੰ ਸੋਚ ਲੈ, ਜੇ ਦੂਜੇ ਲਿਖੇਂਗੀ ਭਾਵੇਂ ਤਿੰਨ ਕਿਲੋ ਲੈ ਲੈ ਟੋਟਾ। ਆਪਣਾ ਘਰ ਵੇਖਣਾ ਕਿ ਤੋ ਸਵਾਦ ਵੇਖਣਾ?
ਠੀਕ ਹੈ, ਟੋਟਾ ਹੀ ਲਿਖ ਦੇਣੀ ਆ। ਤੇਲ ਤੇ ਘਿਓ ਪੰਜ ਪੰਜ ਲੀਟਰ ਹੀ ਲਿਖ ਦਿੰਦੀ ਹਨਾ, ਪੰਜ ਲੀਟਰ ਵਾਲੀ ਕੈਨੀ ਆ ਜੂ ਤੇ ਪੰਜ ਲੀਟਰ ਵਾਲਾ।
ਨਹੀਂ ਨਹੀਂ, ਪੰਜ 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 ਕਿਲੋ ਨਾ ਲੈ ਕੇ ਤੂੰ ਦੋ ਦੋ ਕਿਲੋ ਵਾਲਾ ਲੈ ਕੇ ਰੱਖ।
ਚਲੋ ਠੀਕ ਆ, ਆ ਲਓ ਫੜੋ। ਚਲ ਆ ਲਓ ਫਿਰ ਸੌਦਾ ਮੈਂ ਲਿਖਤਾ ਵਾ ਤੇ ਲਿਆ ਦੋ। ਤੇ ਮੇਰੀ ਗੱਲ ਸੁਣੋ, ਸ਼ੈਂਪੂ ਵੀ ਲੈ ਆਇਓ, ਮੈਂ ਲਿਖੇ ਨਹੀਂ।
ਕਿੰਨੇ ਲਿਆਉਣੇ ਆ?
ਦੋ ਬੋਤਲਾਂ ਲੈ ਆਇਓ।
ਬੋਤਲਾਂ ਬੋਤਲਾਂ ਪਤਾ ਕਿੰਨਾ ਵੇਸਟ ਜਾਂਦਾ ਉਹਦੇ ਵਿੱਚ ਬੋਤਲਾਂ, ਨਿਆਣਿਆਂ ਨੇ ਤੇ ਮਿੰਟਾਂ ਮਿੰਟੀ ਖਤਮ ਮੁਕਾ ਦੇਣੀ ਬੋਤਲ। ਉਹ ਪਾਊਚ ਸਹੀ ਹੈਗੇ ਆ, ਪਾਊਚ ਲਿਆਓ ਵਰਤੋ, ਬੋਤਲਾਂ ਨੀ ਵਾਰਾ ਖਾਂਦੀਆਂ ਹੁਣ।
ਚੰਗਾ, ਪਾਊਚ ਹੀ ਲੈ ਆਇਓ।
ਆਹ ਪਾਊਚ ਮੈਂ ਦੋ ਲੜੀਆਂ ਲਿਆ ਦੇਣਾ, ਉਹ ਤੇ ਵਰਤਣ ਦਾ ਮਹੀਨਾ ਲੰਘ ਜੂਗਾ।
ਠੀਕ ਹੈ।
ਚੱਲ ਠੀਕ ਆ।
ਜਦੋਂ ਮੈਂ ਤੈਨੂੰ ਬਹੁਤਾ ਨੋਕਾ ਟੋਕੀ ਕਰਦੀ ਹੈ ਨਾ, ਤੈਨੂੰ ਗੁੱਸਾ ਲੱਗਦਾ। ਤੇ ਸੌਦਾ ਥੋੜਾ ਹਿਸਾਬ ਨਾਲ ਲਿਖਿਆ ਕਰ। ਆਪਣੀ ਗ- ਵੇਖੀ ਦੀ ਗੁੰਜਾਇਸ਼ ਸਾਡੇ ਘਰ ਕਿੰਨੀ ਹੈ ਕਿੰਨੀ ਨਹੀਂ, ਉਸ ਹਿਸਾਬ ਨਾਲ ਸੌਦਾ ਲਿਖਿਆ ਕਰ।
ਮੈਂ ਤੇ ਜ਼ਰੂਰੀ ਜ਼ਰੂਰੀ ਚੀਜ਼ਾਂ ਹੀ ਲਿਖੀਆਂ ਸੀ ਹਾਏ, ਤੇ ਮੈਂ ਕੋਈ ਬੱਚਿਆਂ ਦੀ ਕੋਈ ਚੀਜ਼ ਹੀ ਨਹੀਂ ਲਿਖੀ। ਮੈਂ ਕਿਹਾ ਜੇ ਲਿਖੀ ਤੇ ਫੇਰ ਕੀ ਕਹਿਣਾ ਕਿਉਂ ਲਿਖੀ ਆ। ਨਾ ਕੋਈ ਮੈਗੀ ਲਿਖੀ, ਨਾ ਪਾਸਤਾ, ਕੁਛ ਨਹੀਂ ਬੱਚਿਆਂ ਜੋਗਾ ਮੰਗਾਇਆ।
ਜਿਹੜੀ ਤੂੰ ਮੈਗੀ ਪਾਸਤਾ ਕਹਿੰਦੀ, ਉਹ ਕਿਹੜੀ ਖਾਣ ਵਾਲੀ ਚੀਜ਼ ਆ? ਉਹ ਖਾ ਖਾ ਕੇ ਤਾਂ ਬੱਚੇ ਖਰਾਬ ਹੋ ਜਾਂਦੇ। ਬੱਚੇ ਨੂੰ ਘਰ ਦੀ ਸੋਹਣੀ ਚੀਜ਼ ਬਣਾ ਕੇ ਦੇ ਜਿਹਦੇ ਚ ਉਹਨਾਂ ਦੀ ਸਿਹਤ ਬਣੇ।
ਤਾਂ ਸੌਦਾ ਲਿਆਂਦਾ ਮੈਂ, ਰੱਖਤਾ ਰਸੋਈ ਚ, ਸਾਂਭ ਲਾ ਜਾ ਕੇ, ਸਾਂਭ ਲਿਓ ਹੁਣ।
ਸਾਰਾ ਲੈਂਦਾ ਨਾ?
ਹਾਂ ਹਾਂ, ਜਿਹੜੀ ਲਿਸਟ ਦਿੱਤੀ ਸਾਰੀ ਲਿਸਟ ਲਿਆਂਦੀ ਆ, ਚੈੱਕ ਕਰ ਲਾ, ਲਿਸਟ ਨਾਲ ਹੀ ਆ।
ਤੇ ਬੱਚਿਆਂ ਜੋਗਾ ਕੁਛ ਲਿਆਉਣਾ?
ਬੱਚਿਆਂ ਜੋਗਾ ਲਿਆਂਦਾ ਮੈਂ, ਚਿਪਸ ਦੇ ਪੈਕਟ ਲਿਆਇਆ, ਇੱਕ ਚਿਪਸ ਦਾ ਪੈਕਟ ਹੈਗਾ ਵੱਡਾ, ਦੋਵੇਂ ਜਣੇ ਰਲ ਕੇ ਖਾ ਲੂਗੇ।
ਇੱਕ ਪੈਕਟ ਚਿਪਸ ਨਾਲ ਮਹੀਨਾ ਲੰਘ ਜਾਊਗਾ?
ਤੇ ਮਹੀਨਾ ਥੋੜਾ ਨਾ ਹੋਣਾ, ਹੁਣ ਸੌਦਾ ਲਿਆਂਦਾ ਤੇ ਨਾਲ ਖਾ ਲਓ। ਨਹੀਂ ਨਹੀਂ ਬਸ ਕਿ ਮਹੀਨਾ ਚਿਪਸ ਹੀ ਖਾਈ ਜਾਣੇ ਉਹਨਾਂ ਨੇ, ਰੋਟੀ ਨਹੀਂ ਖਾਣੀ, ਚੌਲ ਨਹੀਂ ਖਾਣੇ, ਬਾਕੀ ਸਮਾਨ ਨਹੀਂ ਖਾਣਾ।
ਮੈਂ ਸ਼ਾਇਦ
Fifteen minutes later.
ਸੌਦਾ ਤੇ ਮੈਂ ਸਾਰਾ ਸਾਂਭ ਆਈ ਆ, ਤੇ ਮੇਰੀ ਗੱਲ ਸੁਣੋ, ਜਿੰਨਾ ਮੈਂ ਲਿਖਿਆ ਉਹਨਾਂ ਵਿੱਚੋਂ ਸਾਰਾ ਨਿਕਲਿਆ ਤੇ ਹੈ ਨਹੀਂ ਆ।
ਅੱਛਾ।
ਪਹਿਲੇ ਇੱਥੇ ਲਿਖਣ ਲੱਗਿਆ ਮੰਮੀ ਨੇ ਕਿੰਨਾ ਘੱਟ ਘੱਟ ਕਰਵਾਤਾ, ਉੱਥੋਂ ਲਿਆਉਣ ਲੱਗਿਆ ਤੁਸੀਂ ਘੱਟ ਲਿਆਏ ਜੇ।
ਜਿਹੜੀ ਜਿਹੜੀ ਜ਼ਰੂਰੀ ਚੀਜ਼ ਹੈਗੀ ਨਾ, ਮੈਂ ਸਾਰੀਆਂ ਲੈ ਆਂਦੀਆਂ। ਮੰਮੀ ਨੇ ਮੈਨੂੰ ਲਿਸਟ ਭੇਜਤੀ ਸੀ WhatsApp ਤੇ, ਮੈਂ ਉਹਦੇ ਹਿਸਾਬ ਨਾਲ ਸਾਰਾ ਕੁਝ ਸਮਾਨ ਲੈ ਆਇਆ।
ਤੇ ਜਿਹੜੀ ਮੈਂ ਬਣਾਈ ਹੋਈ ਮੰਮੀ ਦੇ ਸਾਹਮਣੇ ਬਹਿ ਕੇ ਬਣਾਈ ਸੀ, ਜਿੱਦਾਂ ਜਿੱਦਾਂ ਮੰਮੀ ਨੇ।
ਜਦੋਂ ਮੁੱਕ ਜੂਗਾ ਤਾਂ ਫੇਰ ਆ ਜੂਗਾ। ਦੁਕਾਨਾਂ ਥੋੜੇ ਬੰਦ ਹੋ ਚੱਲੀਆਂ, ਦੁਕਾਨਾਂ ਤਾਂ ਖੁੱਲੀਆਂ ਹੀ ਆ ਨਾ।
ਮੇਰੀ ਗੱਲ ਸੁਣੋ, ਮੈਨੂੰ ਤੇ ਨਾ ਇੰਨੇ ਸਾਲ ਹੋ ਗਏ ਇੱਥੇ ਵਿਆਹੀ ਆਈ ਨੂੰ, ਮੈਨੂੰ ਤਾਂ ਤੁਹਾਡੀ ਮਾਂ ਪੁੱਤਾਂ ਦੀ ਨਾ ਇਹੀ ਗੱਲ ਨਹੀਂ ਸਮਝ ਆਉਂਦੀ। ਜਿਹੜਾ ਮੈਂ ਕੰਮ ਕਰਨ ਲੱਗਦੀ ਨਾ ਉਹਦੇ 'ਚ ਹੀ ਨੋਕਾ ਟੋਕੀ। ਮੰਮੀ ਦਾ ਵੀ ਉਹ ਕੰਮ ਆ ਤੇ ਗਾਂਹ ਤੁਹਾਡਾ ਵੀ ਉਹ ਕੰਮ ਆ। ਤੁਸੀਂ ਵੀ ਨੀ ਕਦੀ ਮੇਰਾ ਸਾਥ ਦਿੱਤਾ ਵੀ ਠੀਕ ਕਹਿਣ ਦਈ ਆ। ਵੇਖੋ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਬਦਲਦਾ ਵਾ ਹਰ ਚੀਜ਼। ਜੇ ਮੈਂ ਸਬਜ਼ੀ ਬਣਾਉਣ ਲੱਗਦੀ, ਹਾਏ ਇੰਨੇ ਪਿਆਜ਼ ਪਾ ਦੇਣ ਲੱਗੀ ਆ, ਹਾਏ ਆਹ ਕਰ ਦੇਣ ਲੱਗੀ, ਲੂਣ ਮਿਰਚ ਘੱਟ ਪਾਈ। ਇਹ ਨੀ ਕਿ ਲੂਣ ਮਿਰਚ ਘੱਟ ਖਾਣਾ ਵਾ ਤਾਂ ਕਰਕੇ, ਲੂਣ ਮਿਰਚ ਜ਼ਿਆਦਾ ਲੱਗਦਾ ਵਾ ਤਾਂ ਕਰਕੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹਰ ਟਾਈਮ ਨੋਕਾ ਟੋਕੀ ਨੋਕਾ ਟੋਕੀ ਨੋਕਾ ਟੋਕੀ। ਤੇ ਜੇ ਮੈਂ ਕੱਪੜੇ ਕੋਈ ਚੱਜ ਦੇ ਘਰ ਕਿਸੇ ਵੇਲੇ ਪਾ ਲਾਂ, ਕਹਿਣਗੇ ਨਹੀਂ ਤੂੰ ਘਰੇ ਪਾ ਕੇ ਬਹਿ ਗਈ ਨਵੇਂ ਸੂਟ, ਖਰਾਬ ਕਰਨੇ ਈ। ਲਾ ਦੇ ਇਹਨਾਂ ਨੂੰ, ਘਰ ਪਾਉਣ ਵਾਲੇ ਪਾ, ਰਸੋਈ 'ਚ ਕੰਮ ਕਰਨ ਲੱਗਾ ਦਾਗ ਲੱਗ ਜਾਣਗੇ, ਖਰਾਬ ਹੋ ਜਾਣਗੇ, ਹਲਦੀ ਦਾ ਦਾਗ ਲੱਥਣਾ ਨੀ ਮੁੜ ਕੇ, ਜੇ ਵੋ। ਏਦਾਂ ਹੀ ਮੈਂ ਮੇਰੇ ਨਾਲ ਨੋਕਾ ਟੋਕੀ, ਲੋਨ ਪਾਉਣ, ਹਰ ਇੱਕ ਚੀਜ਼ ਤੋਂ ਨੋਕਾ ਟੋਕੀ ਕਰਦੇ ਰਹਿੰਦੇ ਤੁਸੀਂ। ਕਦੀ ਤੇ ਮੇਰਾ ਸਾਥ ਦਿਆ ਕਰੋ, ਵਿਆਹ ਕੇ ਲਿਆਂਦਾ ਵਾ, ਮੇਰੀ ਵੀ ਤੇ ਮੰਨਣੀ ਫਰਜ਼ ਬਣਦਾ ਵਾ ਨਾ ਤੁਹਾਡੀ, ਕਿ ਹਮੇਸ਼ਾ ਮੰਮੀ ਦੀ ਮੰਨੀ ਜਾਣੀ ਆ।
ਤੇ ਜਿੰਨੇ ਜਦੋਂ ਤੇਰੀ ਮੰਨਣੀ ਹੁੰਦੀ ਤੇ ਤੇਰੀ ਮੰਨੀ ਦੀ ਆ, ਉਹਨੂੰ ਤੇਰੀ ਮੰਨਦਾ ਹੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੇ ਵੇਲੇ ਮੇਰੇ ਮੰਨਦੇ ਜੇ ਤੁਸੀਂ, ਤਾਂ ਸਗੋਂ ਉਲਟਾ ਨਾਲ ਰਲ ਕੇ ਨੋਕਾ ਟੋਕੀ ਕਰਦੇ ਰਹਿੰਦੇ ਜੇ ਮੇਰੇ ਤੇ ਹਮੇਸ਼ਾ। ਕਿਤੇ ਜਾਣਾ ਆਣਾ ਤਾਂ ਨੋਕਾ ਟੋਕੀ, ਨਿਆਣਿਆਂ ਮੈਨੂੰ ਵੀ ਨੋਕਾ ਟੋਕੀ। ਨਿਆਣੇ ਵੀ ਨਾ ਕੋਈ ਗੱਲ ਧਰਨਾ ਕਰਨ ਕੋਲੋਂ ਨਾ ਡਰਦੇ ਨੇ, ਹਰ ਗੱਲ ਮੇਰੇ ਨਾਲ ਹੀ ਆ ਕਰਦੇ ਨੇ। ਕਹਿੰਦੇ ਪਤਾ ਨੀ ਪਾਪਾ ਨੇ ਹਾਂ ਕਰਨੀ ਕਿ ਨਾ ਕਰਨੀ, ਕਿ ਟੋਕਾ ਟਕਾਈ ਪਾ ਦੇਣੀ ਹੈ। ਥੋੜੀ ਜਿਹੀ ਤੇ ਗੱਲ ਨੂੰ ਸਮਝੋ, ਤੇ ਮੇਰੇ ਵੱਲ ਦੀ ਵੀ ਗੱਲ ਕਰਦਿਆ ਕਰੋ, ਕਿਤੇ ਮੰਮੀ ਨਾਲ ਗੱਲ ਹੀ ਤੇ ਕਰਕੇ ਵੇਖ ਲਓ ਕਿਤੇ ਮੇਰੇ ਵੀ।
ਕਿਹੜੀ ਗੱਲ ਕਰਨੀ ਮੇਰੇ ਨਾਲ ਦੱਸ?
ਨਹੀਂ ਮੈਂ ਤੇ ਕੋਈ ਗੱਲ
ਨਹੀਂ ਦੱਸਦੇ ਹੁਣ ਮੰਮੀ ਆਏ ਆ, ਸਿੱਧੀ ਗੱਲ ਕਰ।
ਦੱਸ ਕਿਹੜੀ ਗੱਲ ਕਰਨੀ ਹੈ?
ਗੱਲ ਮੈਂ ਇਹ ਕਰਨੀ ਆ ਕਿ ਮੰਮੀ ਹਰ ਵੇਲੇ ਤੁਸੀਂ ਮੈਨੂੰ ਹਰ ਕੰਮ 'ਚ ਨੋਕਾ ਟੋਕੀ ਕਰਦੇ, ਆਹ ਚੀਜ਼ ਇੰਨੀ ਨਾ ਪਾ, ਓਨੀ ਨਾ ਪਾ, ਰਾਸ਼ਨ ਇੰਨਾ ਨਾ ਵਰਤ। ਹਮੇਸ਼ਾ ਤੁਸੀਂ ਜਦੋਂ ਮੈਂ ਲਿਸਟ ਬਣਾਉਣੀ ਨਾ, ਤੁਸੀਂ ਮੈਨੂੰ ਇਹੋ ਗੱਲ ਸੁਣਾਉਂਦੇ। ਅੱਜ ਵੀ ਤੁਸੀਂ ਉੱਥੇ ਕਹਿੰਦੇ ਸੀ ਕਿ ਅੱਗੇ ਜਿੰਨਾ ਦੋ ਮਹੀਨੇ ਦਾ ਸਾਡਾ ਰਾਸ਼ਨ ਲੱਗਦਾ ਸੀ, ਓਨਾ ਹੀ ਮਹੀਨੇ 'ਚ ਹੀ ਮੁਕਾ ਦਿੰਦੀ। ਦੱਸੋ ਮੈਂ ਕੱਚਾ ਪੀ ਜਾਂਦੀ ਹਾਂ? ਘਰ 'ਚ ਹੀ ਲੱਗਦਾ ਵਾ। ਹੁਣ ਜੇ ਪਰਿਵਾਰ ਵੱਡਾ ਹੋਇਆ ਵਾ ਸੁੱਖ ਨਾਲ, ਹੁਣ ਜੇ ਅੱਗੇ ਤੁਸੀਂ ਦੋਵੇਂ ਮਾਂ ਪੁੱਤ ਸੀਗੇ, ਹੁਣ ਮੈਂ ਆਈ ਹਾਂ, ਅੱਗੋਂ ਦੋ ਬੱਚੇ ਆ, ਹੈਂ, ਚਾਰ ਪੰਜ ਜੀ ਹੋ ਗਏ ਘਰ ਦੇ, ਤੇ ਰਾਸ਼ਨ ਤੇ ਵੱਧ ਲੱਗਣਾ ਹੀ ਆ। ਤੇ ਤੁਸੀਂ ਪਰ ਮੈਨੂੰ ਨੋਕਾ ਟੋਕੀ ਕਰਦੇ ਰਹਿੰਦੇ ਕਿ ਖਰੇ ਮੈਂ ਤੇਲ, ਤੁਸੀਂ ਤੇਲ ਕਹਿ ਦਿੰਦੇ, ਲੈ ਹਜੇ ਉਦੋਂ ਤੇ ਬੋਤਲ ਖੋਲੀ ਸੀ, ਆ ਖਤਮ ਵੀ ਹੋ ਗਈ। ਜਦੋਂ ਦੋ ਟਾਈਮ ਤੜਕੇ ਲੱਗਣੇ, ਹੁਣ ਬੱਚੇ ਕਿਸੇ ਵੇਲੇ ਕੋਈ ਸਬਜ਼ੀ ਨਹੀਂ ਖਾਂਦੇ, ਉਹਨਾਂ ਵਾਸਤੇ ਵੱਖਰੀ ਬਣਾਉਣੀ ਹੁੰਦੀ ਆ। ਦੋ ਤੜਕੇ ਲੱਗਣੇ ਤੇ ਤੇਲ ਤੇ ਲੱਗਣਾ ਹੀ ਆ। ਮੈਂ ਕਿਹੜਾ ਤੇਲ ਕੱਚਾ ਪੀ ਜੰਨੀ ਆ।
ਚਲੋ ਨਹੀਂ ਕਰਦੀ ਮੈਂ ਨੋਕਾ ਟੋਕੀ। ਜੇ ਤੁਹਾਨੂੰ ਮੇਰੀ ਨੋਕਾ ਟੋਕੀ ਨਹੀਂ ਨਾ ਪਸੰਦ, ਮੈਂ ਤੁਹਾਨੂੰ ਹੁਣ ਕੋਈ ਅੱਜ ਤੋਂ ਕੋਈ ਨੋਕਾ ਟੋਕੀ ਨਹੀਂ। ਤੁਹਾਡਾ ਪਰਿਵਾਰ ਆ, ਜਿਸ ਤਰ੍ਹਾਂ ਤੁਸੀਂ ਚਲਾਓ ਉਸ ਤਰ੍ਹਾਂ।
ਨਹੀਂ, ਮੈਂ ਇਹ ਨਹੀਂ ਕਹਿੰਦੀ ਮੈਂ ਪਸੰਦ ਨਹੀਂ, ਮੈਨੂੰ ਪਤਾ ਵਾ ਤੁਸੀਂ ਵੱਡੇ ਜੇ, ਜੋ ਸਾਨੂੰ ਸਮਝਾਉਂਦੇ ਕੋਈ ਗਲਤ ਨਹੀਂ ਸਮਝਾਉਂਦੇ, ਤੁਸੀਂ ਸਹੀ ਦੱਸਦੇ ਜੇ ਕਿ ਹਰ ਇੱਕ ਚੀਜ਼ ਚਲੋ ਹਿਸਾਬ ਨਾਲ ਵਰਤਣੀ ਜਾਂ ਹਿਸਾਬ ਨਾਲ ਰਹਿਣਾ, ਆਪਣਾ ਆਪਣੇ ਬਜਟ 'ਚ ਰਹਿਣਾ। ਪਰ ਮੈਂ ਇਹ ਕਹਿੰਦੀ ਵੀ ਕਿਸੇ ਵੇਲੇ ਤੇ ਬੰਦਾ ਕਹਿ ਹੀ ਦਿੰਦਾ ਨਾ ਕਿ ਚਲੋ ਮੇਰੀ ਮਰ- ਮਰਜ਼ੀ ਵੀ ਚੱਲ ਜੇ। ਹੁਣ ਖਾਣ ਪੀਣ ਦੇ ਮਾਮਲੇ 'ਚ ਚਲੋ ਮੇਰੀ ਮਨ ਮਰਜ਼ੀ ਚੱਲ ਲੈਂਦਿਆ ਕਰੋ। ਬੱਚਿਆਂ ਨੇ ਹਰ ਇੱਕ ਚੀਜ਼ ਖਾਣੀ ਹੁੰਦੀ ਆ, ਕਈ ਸਬਜ਼ੀਆਂ ਹੁਣ ਬੱਚੇ ਜਦੋਂ ਨਹੀਂ ਖਾਂਦੇ, ਤੁਸੀਂ ਮੈਨੂੰ ਕੋਈ ਵੱਖਰੀ ਸਬਜ਼ੀ ਨਹੀਂ ਬਣਾਉਣ ਦਿੰਦੇ ਜੇ ਕਿ ਨਹੀਂ ਉਹ ਹੀ ਖਾਣ ਦੇ, ਫਿਰ ਬੱਚੇ ਵਿਚਾਰੇ ਰੋਟੀ ਚੱਜ ਨਾਲ ਖਾਂਦੇ ਨਹੀਂ, ਤੁਹਾਡੇ ਹੀ ਨੇ ਉਹ ਵੀ।
ਠੀਕ ਆ, ਜ਼ਮਾਨੇ ਦੇ ਹਿਸਾਬ ਨਾਲ ਬੰਦੇ ਨੂੰ ਬਦਲਣਾ ਚਾਹੀਦਾ। ਹੁਣ ਤੇ ਮੈਂ ਹਰ ਹਰ ਚੀਜ਼ ਜਗ੍ਹਾ ਤੇ ਨਹੀਂ ਟੋਕੂਗੀ, ਜਿੱਥੇ ਟੋਕਣਾ ਜ਼ਰੂਰੀ ਸਮਝੂਗੀ ਉੱਥੇ ਟੋਕੂਗੀ। ਠੀਕ ਹੈ,
ਚਲ ਠੀਕ ਹੈ, ਕੋਈ ਨਹੀਂ, ਜਿੱਥੇ ਜ਼ਰੂਰੀ ਬਣਦਾ ਵਾ ਉੱਥੇ ਤਾਂ ਤੁਹਾਡਾ ਫਰਜ਼ ਆ, ਤੁਸੀਂ ਮੈਨੂੰ ਟੋਕਣਾ ਹੀ ਟੋਕਣਾ ਵਾ। ਪਰ ਹਰ ਕੰਮ 'ਚ ਨਾ ਟੋਕਾ ਟਕਾਈ ਨਾ ਕਰਿਆ ਕਰੋ, ਕਦੀ ਕਦੀ ਮੇਰੀ ਵੀ ਚੱਲ ਲੈਂਦਾ ਕਰੋ।
ਚਲੋ ਠੀਕ ਹੈ।
ਹਾਂਜੀ ਜੀ, ਦੱਸੋ ਹੋਰ ਕਿੰਨਾਂ ਦੇ ਘਰਾਂ ਵਿੱਚ ਕਿਸ ਤਰ੍ਹਾਂ ਹੁੰਦਾ ਵਾ, ਕਿੰਨਾਂ ਦੀਆਂ ਸੱਸਾਂ ਏਦਾਂ ਨੋਕਾ ਟੋਕੀ ਕਰਦੇ ਤੇ ਕਿੰਨਾਂ ਦੀ ਕਈਆਂ ਘਰਾਂ 'ਚ ਨੂੰਹਾਂ ਵੀ ਨੋਕਾ ਟੋਕੀ ਕਰਦੀਆਂ ਵਾ ਆਪਣੀ ਸੱਸਾਂ ਨੂੰ, ਤੇ ਕਈਆਂ ਘਰਾਂ 'ਚ ਸੱਸਾਂ ਕਰਦੀਆਂ ਨੇ। ਤੇ ਦੱਸਿਓ ਮੈਨੂੰ ਕਿੰਨਾਂ ਦੇ ਘਰਾਂ 'ਚ ਕਿੱਦਾਂ ਦੀ ਨੋਕਾ ਟੋਕੀ ਚੱਲਦੀ ਆ। ਤੇ ਸੋ ਨਹੀਂ ਕਰਨੀ ਚਾਹੀਦੀ। ਜਿਹੜਾ ਕੋਈ ਕੰਮ ਕਰਨ ਦਿਆ ਹੁੰਦਾ ਉਹਨੂੰ ਪਤਾ ਹੁੰਦਾ ਵਾ ਕਿਹੜਾ ਕੰਮ ਕਿੱਦਾਂ ਕਰਨਾ ਤੇ ਕਿਸ ਤਰ੍ਹਾਂ ਨਹੀਂ ਕਰਨਾ। ਜ਼ਰੂਰੀ ਨਹੀਂ ਕਿ ਦੂਜਾ ਬੰਦਾ ਟੋਕ ਕੇ ਦੱਸੂਗਾ ਤੇ ਫੇਰ ਹੀ ਗੱਲ ਬਣਨੀ ਆ। ਤੇ ਰੋਜ਼ ਵਾਲੀ ਉਹੀ ਰਿਕੁਐਸਟ ਮੈਂ ਫੇਰ ਤੁਹਾਡੇ ਅੱਗੇ ਕਰਦੀ ਆ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, WhatsApp status ਲਗਾਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਪਲੀਜ਼ ਸਪੋਰਟ ਕਰੋ ਵੱਧ ਤੋਂ ਵੱਧ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।